ਉਹ ਪਈਆਂ ਵਿੱਚ ਬਾਜ਼ਾਰ ਕਿਤਾਬਾਂ ਬੋਲਦੀਆਂ, ਪੜ੍ਹ ਲਓ ਅੱਖਰ ਚਾਰ ਕਿਤਾਬਾਂ ਬੋਲਦੀਆਂ, ਪੜ੍ਹ ਲਓ ਅੱਖਰ ਚਾਰ ਕਿਤਾਬਾਂ ਬੋਲਦੀਆਂ। ਜੇ ਨਾ ਗਿਆਨ ਦਾ ਦੀਪਕ ਜਾਗਿਆ ਮਨ ਅੰਦਰ, ਜੀਣਾ ਹੈ ਬੇਕਾਰ ਕਿਤਾਬਾਂ ਬੋਲਦੀਆਂ, ਜੀਣਾ ਹੈ ਬੇਕਾਰ ਕਿਤਾਬਾਂ ਬੋਲਦੀਆਂ। ਗੁੱਸੇ ਤੇ ਨਫ਼ਰਤ ਨੂੰ ਰੱਖ ਕੇ ਇੱਕ ਪਾਸੇ, ਸਭ ਨੂੰ ਵੰਡੋ ਪਿਆਰ ਕਿਤਾਬਾਂ ਬੋਲਦੀਆਂ, ਸਭ ਨੂੰ ਵੰਡੋ ਪਿਆਰ ਕਿਤਾਬਾਂ ਬੋਲਦੀਆਂ। ਘੁੱਟ ਕੇ ਸੀਨੇ ਨਾਲ ਜੇ ਲਾਵੇਂ ਮੈਨੂੰ ਤੂੰ, ਘੁੱਟ ਕੇ ਸੀਨੇ ਨਾਲ ਜੇ ਲਾਵੇਂ ਮੈਨੂੰ ਤੂੰ, ਦੇਵਾਂ ਹਿਰਦਾ ਠਾਰ ਕਿਤਾਬਾਂ ਬੋਲਦੀਆਂ, ਦੇਵਾਂ ਹਿਰਦਾ ਠਾਰ ਕਿਤਾਬਾਂ ਬੋਲਦੀਆਂ। ਆ ਮੈਂ ਮਲ੍ਹਮ ਲਾਵਾਂ ਤੇਰਿਆਂ ਜ਼ਖ਼ਮਾਂ ਤੇ, ਜਿੰਦਰ ਨੂੰ ਕਈ ਵਾਰ ਕਿਤਾਬਾਂ ਬੋਲਦੀਆਂ, ਜਿੰਦਰ ਨੂੰ ਕਈ ਵਾਰ ਕਿਤਾਬਾਂ ਬੋਲਦੀਆਂ।